Canara bank Akalpur road Phillaur ਵਿੱਚ ਅੱਜ ਦੋ ਠੱਗ ਔਰਤਾਂ ਨੇ ਇੱਕ ਬਜ਼ੁਰਗ ਵਿਅਕਤੀ ਦੀ ਜੇਬ ਚੋਂ ਚਲਾਕੀ ਨਾਲ ਚਾਲੀ ਹਜ਼ਾਰ ਰੁਪਏ ਕੱਢੇ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ। ਇਸ ਸਬੰਧੀ ਕਰਨੈਲ ਰਾਮ ਪੁੱਤਰ ਦਰਸ਼ਨ ਦਾਸ ਵਾਸੀ ਗੰਨਾ ਪਿੰਡ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਸਨੇ ਕੈਨਰਾ ਬੈਂਕ ਚੋਂ ਚਾਲੀ ਹਜ਼ਾਰ ਰੁਪਏ ਕਢਵਾਏ ਤੇ ਜੇਬ 'ਚ ਪਾਏ। ਬੈਂਕ ਅੰਦਰ ਬੈਠ ਕੇ ਉਹ ਬੈਂਕ ਦੀ ਕਾਪੀ ਦੀ ਐਂਟਰੀ ਚੈੱਕ ਕਰ ਰਿਹਾ ਸੀ ਤਾਂ ਦੋ ਔਰਤਾਂ ਉਸ ਕੋਲ ਆ ਕੇ ਬੈਠ ਗਈਆਂ ਤੇ ਚਲਾਕੀ ਨਾਲ ਉਸ ਦੀ ਜੇਬ 'ਚੋਂ ਚਾਲੀ ਹਜ਼ਾਰ ਰੁਪਏ ਕੱਢ ਕੇ ਤੁਰ ਪਈਆਂ। ਜਦੋਂ ਉਹ ਵੀ ਤੁਰਨ ਲੱਗਾ ਤਾਂ ਉਹਨਾਂ ਨੇ ਆਪਣੀ ਜੇਬ ਨੂੰ ਹੱਥ ਲਾਇਆ ਤਾਂ ਜੇਬ 'ਚ ਪਾਏ ਪੈਸੇ ਨਹੀਂ ਸਨ, ਜਿਸ ਤੋਂ ਬਾਅਦ ਉਸਨੇ ਰੌਲਾ ਪਾ ਦਿੱਤਾ ਤਾਂ ਬੈਂਕ ਦੇ ਸਿਕਿਉਰਿਟੀ ਗਾਰਡ ਨੇ ਦੋਵਾਂ ਔਰਤਾਂ ਨੂੰ ਗੇਟ ਤੇ ਕਾਬੂ ਕਰਕੇ ਥਾਣਾ ਫਿਲੌਰ ਨੂੰ ਸੂਚਿਤ ਕੀਤਾ। ਫਿਲੌਰ ਪੁਲਿਸ ਨੇ ਕਿਹਾ ਕਿ ਇਹਨਾਂ ਕੋਲੋਂ ਪੁੱਛਗਿੱਛ ਕੀਤੀ ਤਾਂ ਇਹਨਾਂ ਨੇ ਆਪਣਾ ਨਾਂ ਪੂਜਾ ਪਤਨੀ ਨੋਜਨ ਵਾਸੀ ਕਰੀਗ ਬੋੜਾ ਜ਼ਿਲ੍ਹਾ ਰਾਜਗੜ੍ਹ, ਮੱਧ ਪ੍ਰਦੇਸ਼, ਭੋਲੀ ਬਾਈ ਦੀ ਪਾਨੀ ਪਤਨੀ ਰਗਵੀਰ ਦੀ ਪਾਨੀ ਵਾਸੀ ਪਿੰਡ ਉਲਖੇੜੀ ਬੋੜਾ ਜ਼ਿਲ੍ਹਾ ਰਾਜਗੜ੍ਹ, ਮੱਧ ਪ੍ਰਦੇਸ਼, ਹਾਲੀ ਵਾਸੀ ਨੇੜੇ ਰੇਲਵੇ ਸਟੇਸ਼ਨ ਲੁਧਿਆਣਾ ਦੱਸਿਆ। ਇਹਨਾਂ ਵਿਰੁੱਧ ਥਾਣਾ ਫਿਲੌਰ ਵਿਖੇ ਕੇਸ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਕਰਨੈਲ ਰਾਮ।
ਇਹ ਜੀ ਪੈਸਿਆਂ ਦੀ ਲੁੱਟ ਖੋਹ ਹੋਈ ਹੈ, ਤੁਹਾਡੇ ਨਾਲ ਹੋਈ ਹੈ?
ਹਾਂਜੀ ਹਾਂਜੀ।
ਕਿੰਨੇ ਪੈਸੇ ਸੀ?
ਚਾਲੀ ਹਜ਼ਾਰ।
ਚਾਲੀ ਹਜ਼ਾਰ।
ਹਾਂਜੀ।
ਤੁਹਾਨੂੰ ਪਤਾ ਨਹੀਂ ਲੱਗਾ ਜੇ ਲੇਡੀ ਤੁਹਾਡੇ ਕੋਲ ਆ ਕੇ ਬੈਠੀਆਂ ਤੁਹਾਡੀ ਜੇਬ?
ਉੱਦਾਂ ਬੈਠੀਆਂ, ਹੁਣ ਮੈਨੂੰ ਕੀ ਪਤਾ ਵੀ ਉਹ ਬੈਂਕ ਚੋਂ ਪੈਸੇ ਕਢਾਉਣ ਆਈਆਂ ਜਾਂ ਉੱਦਾਂ ਹੀ ਬਹਿ ਗਈਆਂ।
ਜੀ।
ਹੁਣ ਇਹ ਥੋੜ੍ਹੀ ਪਤਾ ਵੀ ਕੌਣ ਹੈ ਉਹ, ਮੈਂ ਇੱਦਾਂ ਕਹਿ ਥੋੜ੍ਹੀ ਸਕਦਾ।
ਤੁਹਾ- ਠੀਕ ਆ, ਠੀਕ ਹੈ ਜੀ।
ਉਹ ਕੁਰਸੀ ਤੇ ਆ ਕੇ ਬਰਾਬਰ ਬਹਿ ਗਈਆਂ। ਪਹਿਲਾਂ ਬੈਠੀਆਂ ਨੇ, ਮੇਰੀ ਨੂੰਹ ਉੱਥੇ ਐਂਟਰੀ ਕਰਾਉਂਦੀ ਹੈ।
ਜੀ।
ਮੈਂ ਉਹਦੇ ਮੈਂ ਉਹਦੇ ਵੱਲ ਨੂੰ ਦੇਖੀ ਜਾਣਾ, ਇੱਦਾਂ ਮੇਰਾ ਧਿਆਨ ਹੈ। ਉਹਨੇ ਦਬਦਾ ਜੇਬ 'ਚੋਂ ਇੱਦਾਂ ਹੱਥ ਮਾਰਿਆ ਤਾਂ ਇੱਦਾਂ ਹੀ ਕੱਢ ਕੇ ਦੱਸੀ ਤੁਰ ਪਈਆਂ।
ਓਕੇ।
ਜਦੋਂ ਤੁਰੀਆਂ ਤਾਂ ਮੈਂ ਨਾਲ ਹੀ ਜੇਬ ਨੂੰ ਹੱਥ ਮਾਰਿਆ, ਮੈਂ ਉਦੋਂ ਹੀ ਹਾਕ ਮਾਰ ਲਈ। ਮੈਂ ਕਿਹਾ ਖੜ੍ਹ ਜਾ ਬੀਬੀ, ਤੇਰੇ ਕੋਲ ਪੈਸੇ ਆ ਮੇਰੇ, ਲੈ ਚੱਲੀ।
ਜੀ।
ਜਾਨੂੰ ਆ ਭਾਜੀ ਨੇ ਉਹ ਪੌੜ ਉਹ ਨੱਠ ਕੇ ਫੜ ਲਈ ਤੇ ਉਹਨੇ ਥੱਲੇ ਉਹ ਜਿੱਥੇ ਪੌਡੇ ਲੱਗੇ ਆ, ਉਹਨੂੰ ਥੱਲੇ ਸੁੱਟ ਦਿੱਤੇ ਪੈਸੇ।
ਓਕੇ।
ਜਦ ਉਹਨੇ ਥੱਲੇ ਸੁੱਟੇ, ਮੈਂ ਪਹਿਲਾਂ ਪੈਸੇ ਚੱਕੇ, ਉਹਨੇ ਸਿੱਧੇ ਤੇ ਚੱਕ ਲਏ, ਫਿਰ ਫੜ ਲਈਆਂ ਭਾਜੀ ਉਹਨਾਂ ਨੇ।
ਓਕੇ।
ਇਹਨਾਂ ਨੇ ਫੜ ਕੇ ਉੱਥੇ ਖੜੀਆਂ ਕਰ ਲਈਆਂ। ਉਹਨੇ ਦੋ ਤਿੰਨ ਚਪੇੜਾਂ ਵੀ ਮਾਰੀਆਂ, ਉਹ ਸੜਕ 'ਚੋਂ ਫੜ ਕੇ ਲਿਆਂਦੀਆਂ।
ਠੀਕ ਆ, ਦੋ ਜਣੀਆਂ ਸੀ ਨਾ?
ਦੋ ਜਾਣੇ।
ਠੀਕ ਆ। ਤੁਹਾਡੀ ਅ, ਜੇਬ ਚੋਂ ਕੱਢੇ, ਕੱਟ ਜੇਬ ਕੱਟੀ ਨਹੀਂ, ਜੇਬ ਚੋਂ ਕੱਢੇ ਆ ਨਾ?
ਤੇ ਫਿਰ ਨਹੀਂ ਨਹੀਂ, ਜੇਬ 'ਚੋਂ ਕੱਢੇ ਆ, ਬਾਕੀ ਜਾਣੀ ਕੱ- ਕੱਟੀ ਨਹੀਂ, ਏਦਾਂ ਹੀ ਦੱਸੀ ਖਿੱਚ ਲਈ। ਅਜੇ ਤਾਂ ਮੈਂ ਕਢਾ ਕੇ ਏਦਾਂ ਹੀ ਦੱਸੀ ਦੀ ਦੱਸੀ ਜੇਬ 'ਚ ਏਦਾਂ ਹੀ ਪਾਈ ਆ ਚਾਲੀ ਹਜ਼ਾਰ ਦੀ, ਏਦਾਂ ਹੀ ਉਹ ਕੱਢ ਕੇ ਤੁਰ ਪਈਆਂ।
ਓਕੇ। ਠੀਕ ਹੈ ਜੀ। ਜਦੋਂ ਜੇਬ ਹਲਕੀ ਲੱਗੀ ਫੇਰ ਤੁਹਾਨੂੰ ਪਤਾ ਲੱਗਾ ਵੀ ਪੈਸੇ ਕਿੱਥੇ ਗਏ।
ਹਾਲ ਕੀ ਮੈਂ ਉਦਾਂ ਹੀ ਹੱਥ ਮਾਰਿਆ, ਰੱਬੀ ਮੈਂ ਤਾਂ ਮਾਰ ਬੈਠਾ। ਮੈਂ ਕਿਹਾ ਕੀ ਪਤਾ ਸੀ।
ਅੱਛਾ, ਉਦਾਂ ਨਹੀਂ ਪਤਾ ਲੱਗਾ ਤੁਹਾਨੂੰ?
ਉੱਦਾਂ ਨਹੀਂ, ਉਹ ਤਾਂ ਤੁਰ ਪਈਆਂ। ਜਦ ਤੁਰੀਆਂ ਮੈਨੂੰ ਸ਼ੱਕ ਪੈ ਗਈ ਵੀ ਕਾਹਤੇ ਤੁਰੀਆਂ ਏਡੀ ਛੇਤੀ ਯਾਰ, ਪੈਸੇ ਨਹੀਂ ਕਢਾਏ, ਉੱਥੇ ਗਈਆਂ ਨਹੀਂ, ਕੋਈ ਭਰਾਏ ਨਹੀਂ।
ਓਕੇ, ਪੈਸੇ ਬਰਾਮਦ ਹੋ ਗਏ ਨਾ ਉਹਨਾਂ ਕੋਲ?
ਹਾਂਜੀ, ਪੈਸੇ ਭਾਜੀ ਉਹਨਾਂ ਦੇ ਕੋਲ ਆ ਬੈਗ 'ਚ ਹੀ।
ਓਕੇ।
ਹਾਂਜੀ।
ਤੇ ਪੁਲਿਸ ਆ ਗਈ ਸੀ ਮੌਕੇ ਤੇ ਨਾ?
ਕੋਈ ਪੁਲਿਸ ਵਾਲੇ ਬਾਅਦ 'ਚ ਫੋਨ ਕੀਤਾ ਇਹਨਾਂ ਨੂੰ, ਫਿਰ ਇਹ ਬਾਅਦ 'ਚ ਆਏ।
ਓਕੇ, ਕਾਬੂ ਕਰ ਲਈਆਂ ਲੇਡੀਜ਼ ਉਹ?
ਆਹੋ ਆ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਪਾਲ ਸਿੰਘ ਆ।
ਸਰ, ਤੁਸੀਂ ਇਹ ਕੇਨਰਾ ਬੈਂਕ ਸਿਕਿਉਰਿਟੀ ਗਾਰਡ ਕੰਮ ਕਰਦੇ ਹੋ?
ਸਿਕਿਉਰਿਟੀ ਗਾਰਡ, ਹਾਂਜੀ। ਹਾਂਜੀ।
ਅੱਜ ਜਿਹੜੀ ਲੁੱਟ ਖੋਹ ਹੋਈ ਹੈ ਇੱਥੇ ਇੱਕ ਜੈਂਟਸ ਦੇ ਨਾਲ, ਅਹ, ਤੁਸੀਂ ਮੇਰੇ ਖਿਆਲ ਉਹਨੂੰ ਲੇਡੀ ਨੂੰ ਕਾਬੂ ਕੀਤਾ ਹੈਗਾ।
ਹਾਂਜੀ ਹਾਂਜੀ।
ਸਰ, ਕਿੱਦਾਂ ਦਾ ਮਾਹੌਲ ਸੀਗਾ? ਕਿ ਭੱਜ ਭੱਜ ਗਈਆਂ ਸੀ ਜਾਂ ਤੁਸੀਂ ਇੱਥੋਂ ਕਾਬੂ ਕਰ ਲਈਆਂ?
ਨਹੀਂ ਜੀ, ਇੱਕ ਬਜ਼ੁਰਗ ਦੇ ਇੱਥੇ ਚਾਲੀ ਹਜ਼ਾਰ ਰੁਪਏ ਨੇ ਕੱਢ ਲਿਆ ਜੇਬ ਚੋਂ।
ਜੀ ਜੀ।
ਕੱਢ ਕੇ ਜਦੋਂ ਭੱਜਣਗੇ, ਗੇਟ ਤੇ ਨੂੰ ਫੜ ਲਈਆਂ।
ਜੀ, ਜਾਂ ਰੌਲਾ ਪਿਆ ਤੁਸੀਂ ਫੜੀਆਂ ਨਾ?
ਹਾਂਜੀ ਹਾਂਜੀ ਕਰੀ।
ਠੀਕ ਹੈ, ਪੈਸੇ ਉਹਨਾਂ ਤੋਂ ਕੋਲ ਬਰਾਮਦ ਹੋਏ ਆ?
ਹਾਂਜੀ ਹਾਂਜੀ, ਉਹਦੇ ਕੋਲੋਂ ਹੀ।
ਠੀਕ।